ਸਾਹਬ ਵਾਈ ਕੁਜੀ ਕੀ ਕਥਾ ਮਾਨੂੰ ਪਤਾ ਹੀ ਆ ਦੋਸਤੋ ਕਿ ਅੱਜ ਮੈਂ ਪਰਾਗਰਾਜ ਨੂੰ ਜਾ ਰਿਹਾ ਮੈਂ ਰੋਪੜ ਤੋਂ ਝੜਿਆ ਸੀ ਮੇਰੇ ਜਿਹੜੀ ਸੀਟ ਆ ਉਹਨਾਂ ਤੋਂ ਰਿਜ਼ਰਵ ਹੋਈ ਸੀ ਸਲੀਪਰ ਦੇ ਵਿੱਚ ਤਾਂ ਮੈਂ ਰੋਪੜ ਤੋਂ ਜਦ ਅਸੀਂ ਨਾਹਨਪੁਰ ਤੋਂ ਸਟੇਸ਼ਨ ਤੇ ਆਏ ਉਹ ਥੋੜਾ ਜਿਹਾ ਅੱਗੇ ਇੱਕ ਹੋਰ ਸਟੇਸ਼ਨ ਆਉਂਦਾ ਛੋਟਾ ਜਿਹਾ ਉੱਥੇ ਗੱਡੀ ਰੁਕੀ ਉੱਥੇ ਇੱਕ ਚੋਰ ਨੇ ਇਹ ਲੀੜੀ ਦਾ ਬੈਗ ਲੈ ਕੇ ਭੱਜਣ ਦੀ ਕੋਸ਼ਿਸ਼ ਕੀਤੀ ਉਹ ਗੱਡੀ ਹੌਲਦਾਰ ਤੇ ਲੇਡੀ ਨੇ ਵੀ ਮਗਰੀ ਖਾਲ ਮਾਰਨੀ ਕੁਛੇ ਬਾਅਦ ਇੱਕ ਚਾਹ ਵਿੱਚ ਖਚਨਤੀ ਉਹ ਜੋਰ ਨਟਕਿਆ ਬੈਗ ਲੈ ਕੇ ਬਾਅਦ ਵਿੱਚ ਜਦੋਂ ਪੁਲਿਸ ਨੇ ਫੜ ਲਿਆ ਫੇਰ ਸੂਚਨਾ ਮਿਲਿਆ ਆ ਸਾਨੂੰ ਬਰੇਲੀ ਕੋਲ ਆ ਕੇ ਉਹਦਾ ਜਿਹੜਾ ਬੈਗ ਵਾ ਪੁਲਿਸ ਨੇ ਫੜ ਲਿਆ ਵਾ ਪਰ ਜਦੋਂ ਅਜੋ ਬੀਬੀ ਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਬਰੇਲੀ ਪੁਲਿਸ ਦੇ ਤਿੰਨ ਚਾਰ ਮੁਲਾਜ਼ਮ ਆ ਗਏ ਤਾਂ ਇਹ ਨਾ ਵਾ ਇਹ ਨਾ ਬਣਾਓ ਉਹ ਵੀ ਆਪਣੀ ਨਕਾਬੀ ਲਪਾਉਣ ਦੇ ਲਈ ਸਾਨੂੰ ਵੀਡੀਓ ਬਣਾਉਣ ਤੋਂ ਰੋਕਿਆ ਜਾ ਕੇ ਉਹਨਾਂ ਦੀ ਡਿਊਟੀ ਵਰਗੀ ਹੈ ਤੇ ਸੱਜੇ ਰਜ਼ੀਮ ਜਿਹਨੂੰ ਨਸਾਫਰਾ ਉਹਨੇ ਸਹਾਇਤਾ ਪ੍ਰਦਾਨ ਕਰਨਾ ਤੇ ਹੁਣ ਉਹਨੇ ਸੱਜੀ ਵੀਡੀਓ ਬਣਾਉਣ ਤੋਂ ਰੁਕਿਆ ਗਿਆ ਆਓ ਫਿਰ ਬੀਬੀ ਨਾਲ ਫਿਰ ਸੱਜੀ ਗੱਲਬਾਤ ਹੁੰਦੀ ਆ ਆਓ ਤੁਹਾਨੂੰ ਦਫਾ ਜੀ ਬੀਬੀ ਨਾਲ ਗੱਲਬਾਤ ਕਰਾਵਿਆ ਆਓ ਜੀ ਲਾਈਟ ਸਤ ਸ੍ਰੀ ਅਕਾਲ ਜੀ ਸਤ ਸ੍ਰੀ ਅਕਾਲ ਕੀ ਨਾਮ ਆ ਤੁਹਾਡਾ ਪ੍ਰਵੀਨ ਕੁਮਾਰੀ ਪ੍ਰਵੀਨ ਕੁਮਾਰੀ ਕਹਾਂ ਕੇ ਰਣਵਾਲਿਆ ਨਾ ਚੱਲ ਕੇ ਕਿੱਥੇ ਜਾ ਰਹੇ ਆ ਤ੍ਰਿਆਗਰਾਜ ਇਹ ਆਪ ਕਿ ਕਿਹੜੇ ਸਟੇਸ਼ਨ ਤੋਂ ਚੜ੍ਹਦੇ ਸੇ ਟ੍ਰੇਨ ਮੇ ਆਂ ਬੰਦੋਰਾ ਇਹ ਜੋ ਬੈਗ ਦਾ ਰਫੜਾ ਹੋਇਆ ਕੀ ਹੋਇਆ ਉਹ ਬਤਾਈਏ ਨਹੀਂ ਸੁਣੋ ਸੁਣੋ ਇਹ ਤਾਂ